Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਜੀ ਜਾ ਰਹੇ ਸੀਗੇ ਅਸੀਂ ਨਾ, ਫੋਰਟ ਸਕਾਟ ਜਾ ਰਹੀ ਸੀ। ਅੱਜ ਹੀ ਮੈਡੀਸਨ ਲੈਣ ਚੱਲੇ ਸੀਗੇ ਤੇ ਨਾਲ ਹੀ ਅਸੀਂ ਮੈਕਸ ਨੂੰ ਵੀ ਲੈ ਲਿਆ ਹੋਇਆ ਆ, ਕਿਉਂਕਿ ਮੈਕਸ ਦੀ ਵੀ ਆਪਾਂ ਗਰੂਮਿੰਗ ਕਰਵਾਉਣੀ ਆ। ਤੇ ਸਭ ਤੋਂ ਪਹਿਲਾਂ ਜਾਵਾਂਗੇ ਅਸੀਂ ਫੋਰਟ ਸਕਾਟ ਤੇ ਉਸ ਤੋਂ ਬਾਅਦ ਆ ਆਪਾਂ ਮੈਕਸ ਨੂੰ ਲੈ ਕੇ ਜਾਵਾਂਗੇ ਇਹਦੇ ਸਲੂਨ 'ਚ, ਕਿਉਂਕਿ ਮੈਕਸ ਦੀ ਆਪਾਂ ਜਿਹੜੀ ਟੌਰ ਆ ਉਹ ਕੱਢੀ ਨਹੀਂ ਸੀ ਦੀਵਾਲੀ ਤੇ, ਤੇ ਉਹਦੇ ਹੇਅਰ ਜਿਹੜੇ ਆ ਕਾਫੀ ਲੈਂਥੀ ਹੋ ਗਏ ਹੋਏ ਸੀਗੇ ਤੇ ਹੁਣ ਆਪਾਂ ਇਹਦੀ ਟੌਰ ਕਢਵਾਉਣ ਜਾ ਰਹੇ ਹਾਂ। ਠੀਕ ਹੈ। ਮੈਕਸ ਦੇਖੋ ਜੀ ਅੱਜ ਬੈਠਾ ਹੋਇਆ ਨੀਚੇ। ਵੈਸੇ ਇਹ ਨੀਚੇ ਨਹੀਂ ਬੈਠਦਾ ਹੁੰਦਾ, ਤੁਹਾਨੂੰ ਪਤਾ ਹੀ ਆ ਨਾ ਕਿੱਦਾਂ ਮਤਲਬ ਗੱਡੀ ਦੇ ਵਿੱਚ ਇਹਨੇ ਇੱਧਰ ਉੱਧਰ ਦੌੜਨਾ ਭੱਜਣਾ ਹੁੰਦਾ, ਇਹ ਨਹੀਂ ਬੈਠਣ ਵਾਲਾ। ਬਟ ਅੱਜ ਮੈਂ ਬਿਠਾ ਹੀ ਦਿੱਤਾ, ਮੈਂ ਕਿਹਾ ਅੱਜ ਤੂੰ ਬੈਠ ਜਾ। ਇੱਧਰ ਦੇਖੋ, ਉੱਪਰ ਦੇਖੋ ਮੈਕਸ। ਇਹ ਥੋੜਾ ਜਿਹਾ ਬੈਠਦਾ, ਫਿਰ ਉੱਪਰ ਨੂੰ ਹੋ ਜਾਂਦਾ ਹੈ ਕਿ ਮੈਂ ਬਾਹਰ ਵੀ ਦੇਖਣਾ ਚਾਹੁੰਦਾ ਕੁਛ ਨਾ ਕੁਛ। ਬਾਕੀ ਅਸੀਂ ਤੁਹਾਨੂੰ ਸਲੂਨ 'ਚ ਵੀ ਲੈ ਕੇ ਜਾਵਾਂਗੇ, ਜਿੱਥੇ ਕਿ ਅਸੀਂ ਮੈਕਸ ਦੀ ਕਟਿੰਗ ਕਰਵਾਉਣੀ ਆ। ਤੇ ਪਹਿਲਾਂ ਅਸੀਂ ਸਭ ਤੋਂ ਹਸਪੀਟਲ ਜਾ ਰਹੇ ਹਾਂ, ਮੈਡੀਸਨ ਲੈ ਕੇ ਫਿਰ ਫ੍ਰੀ ਹੋ ਕੇ ਉੱਧਰੋਂ ਫਿਰ ਆਪਾਂ ਜਾਵਾਂਗੇ ਇਹਦੇ ਸਲੂਨ 'ਚ ਤੇ ਉੱਥੇ ਵੀ ਆਪਾਂ ਵਲੌਗ ਜਿਹੜਾ ਆ ਪੂਰਾ ਬਣਾਵਾਂਗੇ। ਤੁਸੀਂ ਵਲੌਗ ਦੇ ਨਾਲ ਐਂਡ ਤੱਕ ਬਣੇ ਰਿਹਾ ਕਰੋ ਤੇ ਵਲੌਗ ਨੂੰ ਪੂਰਾ ਦੇਖਿਆ ਕਰੋ ਜੀ। ਹਾਂ, ਇਹਦੇ ਅੱਗੇ ਵੀ ਆ ਤੇ ਪਿੱਛੇ ਵੀ ਆ। ਇਹ ਨਾ ਲੂਜ਼ ਮਾਲ ਹੁੰਦਾ ਨਾ, ਪਤਾ ਨਹੀਂ ਇਹਦੇ ਚ ਕਿਹੜੀ ਚੀਜ਼ ਹੋਊਗੀ, ਬਟ ਇਹ ਨਹੀਂ ਪਤਾ ਚੀਜ਼ ਕੀ ਹੈ ਵੈਸੇ। ਇਹ ਇਦਾਂ ਜਾਂਦਾ, ਸੇਫਟੀ ਕਿੰਨੀ ਹੈ ਨਾ।
ਸਟੀਲ ਦਾ ਵਾ, ਹਾਂਜੀ।
ਹਾਂ, ਇਹਦੇ ਅੱਗੇ ਪਿੱਛੇ ਹੁੰਦਾ ਵਾ ਗੱਡੀ ਵਿੱਚ ਇਹਨੇ। ਤੇ ਦੇਖ ਦੇਖ ਜਰਾ ਇੱਕ ਬਸ ਸ਼ੀਸ਼ਾ ਖੋਲੀ ਦਾ, ਮੈਕਸ ਫਟਾਫਟ ਉੱਠ ਕੇ ਉੱਪਰ ਕਿ ਮੈਂ ਨਾ ਫਟਾਫਟ ਬਾਹਰ ਦੇਖਣਾ ਹੈ। ਇਹਦੀ ਆਦਤ ਆ ਕਿ ਖਿੜਕੀ ਚੋਂ ਮੂੰਹ ਬਾਹਰ ਰੱਖਣਾ, ਬਟ ਅਸੀਂ ਨਹੀਂ ਰੱਖਦੇ ਕਿ ਚਲੋ ਹਨਾ ਐਵੇਂ ਮ- ਬੱਚੇ ਦਾ ਕਿਤੇ ਨੁਕਸਾਨ ਹੋ ਜਾਊਗਾ ਕੋਈ। ਪਰ ਇਹ ਕਿੱਥੇ ਆ, ਦੇਖਿਆ ਡੌਗੀ ਦੇਖ ਕੇ ਕਿੰਨੀ ਛੇਤੀ ਰੌਲਾ, ਬਸ ਤਾਂ ਹੀ ਤੈਨੂੰ ਨੀਚੇ ਗਿਆ ਬੈਠਣ ਨੂੰ। ਚਲੋ ਨੀਚੇ ਬੈਠੋ, ਚਲੋ ਚਲੋ, ਜੀਭ ਵੀ ਅੰਦਰ ਕਰੋ ਕਰੋ, ਚਲੋ ਨੀਚੇ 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 ਸਿਟ। ਨਹੀਂ ਸੁਣਦਾ। ਹੁਣ ਅਸੀਂ ਜਾਂਦੇ ਪਏ ਆ ਜੀ ਏਅਰਪੋਰਟ ਰੋਡ ਤੇ, ਤੇ ਇੱਥੇ ਹੀ ਆਉਣਾ ਆ ਫੋਰਟ ਸਕਾਟ। ਤੇ ਆਪਾਂ ਮੈਂ ਕਿਹਾ ਰੋਡ ਤੇ ਚੜ ਗਏ ਹੋਏ ਆ, ਉਹਦਾ ਵੀ ਪਾ- ਦੱਸ ਦਈਏ ਤੁਹਾਨੂੰ। ਬਸ ਥੋੜਾ ਹੀ ਅੱਗੇ ਰਹਿ ਗਿਆ ਨਾ। ਕਾਲਾ ਨਮਕ ਜਿਹੜਾ ਨਾ ਹਰ ਜਗ੍ਹਾ ਹੀ ਵਿਕਣ ਲੱਗ ਗਿਆ, ਹਰ ਜਗ੍ਹਾ ਹੀ ਵਿਕਦਾ, ਜਿੱਥੇ ਛੋਟੇ ਮੋਟੇ ਸ਼ਹਿਰ 'ਚ ਵੀ ਵਿਕਣ ਲੱਗ ਗਿਆ, ਨਹੀਂ ਤੇ ਅੱਗੇ ਸਿਰਫ ਇਹ ਦੁਕਾਨਾਂ ਤੋਂ ਹੀ ਮਿਲਦਾ ਹੁੰਦਾ ਸੀਗਾ। ਜਿਹੜੇ ਕੰਮ ਨੂੰ ਕੋਈ ਬਿਜ਼ਨਸ ਜਿਹੜਾ ਵੀ ਕੋਈ ਸ਼ੁਰੂ ਕਰਦਾ ਨਾ, ਉਹ ਉਧਰ ਨੂੰ ਤੁਰ ਪੈਂਦੇ ਸਾਰੇ। ਆਹ ਝਾੜੂ ਹਰ ਵਾਰੀ ਕਹੀਦਾ ਹੈ ਕਿ ਲੈ ਕੇ ਜਾਣੇ, ਝਾੜੂ ਜਲਦੀ ਖਰਾਬ ਨਹੀਂ ਹੁੰਦਾ, ਤੇ ਉਹ ਇੱਧਰਲੀ ਸਾਈਡ ਹੁੰਦੇ ਲਈਦਾ ਹੀ ਨਹੀਂ, ਉਧਰ ਵਾਲੀ ਸਾਈਡ ਮਿਲਦਾ ਹੀ ਨਹੀਂ ਫਿਰ।
ਕਾਫੀ ਕੁਛ ਰੋਡਾਂ ਤੇ ਪਿਆ ਹੁੰਦਾ ਵੀ ਜਿੰਨਾ ਜਿਨ੍ਹਾਂ ਨੇ ਜੋ ਜੋ ਸਮਾਨ ਵੇਚਣਾ ਹੁੰਦਾ, ਉਹ ਕਈ ਰੋਡ ਤੇ ਵੀ ਲੈ ਕੇ ਬੈਠੇ ਹੁੰਦੇ, ਕਿਉਂਕਿ ਜਾਂਦੇ ਆਉਂਦੇ ਸਾਰੇ ਲੈ ਲੈਂਦੇ ਆ ਨਾ। ਇੱਧਰ ਜੇ ਰਸ਼ ਘੱਟ ਆ, ਬੈਕ ਉੱਧਰ ਜ਼ਿਆਦਾ ਸੀ ਪਿੱਛੇ। ਆ ਗਏ ਆ ਜੀ ਅਸੀਂ ਫੋਰਟੀ ਸਕਾਟ ਤੇ ਗੱਡੀ ਲਾਵਾਂਗੇ ਪਾਰਕਿੰਗ 'ਚ। ਕਿੱਧਰ ਲਾਉਣੀ ਆ ਇਹ ਜਗ੍ਹਾ? ਨਹੀਂ, ਚਲੋ ਦੇਖਦੇ ਆ, ਕੋਈ ਨਾ। ਲਓ ਜੀ, ਅਸੀਂ ਹੁਣ ਨਿਕਲੇ ਆ ਜੀ ਸਕਾਟ ਤੋਂ ਬਾਹਰ। ਮੈਡੀਸਨ ਲੈ ਲਈ ਤੇ ਟਾਈਮ ਬਹੁਤ ਜ਼ਿਆਦਾ ਲੱਗ ਗਿਆ ਜੀ। ਮਤਲਬ ਵਲੌਗ ਦੇ ਵਿੱਚ ਤਾਂ ਇੰਝ ਲੱਗਦਾ ਨਾ ਜਿਵੇਂ ਕਿ ਛੇਤੀ ਨਿਕਲ ਕੇ ਉੱਥੋਂ ਫਟਾਫਟ ਅਗਲਾ ਵਲੌਗ ਜਿਹੜਾ ਸ਼ੁਰੂ ਕਰ ਦਿੱਤਾ, ਬਟ ਟਾਈਮ ਲੱਗਦਾ ਹੈ। ਤਿੰਨ ਚਾਰ ਘੰਟੇ ਲੱਗ ਗਏ ਅੱਜ ਹਸਪੀਟਲ ਦੇ ਵਿੱਚ। ਹੁਣ ਅਸੀਂ ਜਾ ਰਹੇ ਹਾਂ ਜੀ ਮੈਕਸ ਦੀ ਗਰੂਮਿੰਗ ਕਰਨ ਲਈ। ਹੁਣ ਅਸੀਂ ਤੁਹਾਨੂੰ ਮਿਲਾਂਗੇ ਇਹਦੇ ਸਲੂਨ 'ਚ ਜਾ ਕੇ, ਜਿੱਥੇ ਇਹਨੂੰ ਲੈ ਕੇ ਜਾ ਰਹੇ ਹਾਂ। ਠੀਕ ਹੈ। ਲਓ ਜੀ, ਅਸੀਂ ਗਏ ਹਾਂ ਪਹੁੰਚ ਮੈਕਸ ਦੇ ਸੈਲੂਨ 'ਚ, ਤੇ ਸੈਲੂਨ ਦੇ ਵਿੱਚ ਨਹੀਂ ਮਤਲਬ ਅਜੇ ਗਏ, ਅਜੇ ਆਪਾਂ ਬਾਹਰ ਹੀ ਆ। ਤੇ ਹੁਣ ਅਸੀਂ ਬਾਹਰ ਜਾ ਕੇ ਤੇ ਫਿਰ ਐਂਟਰ ਹੁੰਨੇ ਆ ਸ਼ਾਪ ਤੇ ਜਾਂਦੇ ਆ। ਵੇਟ, ਹਾਂ ਹੁਣ ਲਗਾ ਦਿਓ ਤੁਸੀਂ ਗੱਡੀ ਧਿਆਨ ਨਾਲ। ਅਜੇ ਵੀ ਡੈਕੋਰੇਸ਼ਨ ਨਾ ਵਧੀਆ ਦੀਵਾਲੀ ਦੀ, ਰਾਤ ਨੂੰ ਕਿੰਨਾ ਵਧੀਆ ਲੱਗਦਾ ਹੋਣਾ। ਦੌੜਦਾ ਤੇ ਬਹੁਤ ਆ, ਤੂੰ ਖਿੱਚਣਾ ਵੀ ਆ। ਚਲੋ ਚਲੋ, ਮੁੜ ਕੇ ਖਿੱਚ ਜਾਂਦਾ ਹੁੰਦਾ ਕਿ ਮੈਨੂੰ ਛੱਡ ਦੋ। ਨਹੀਂ ਨਹੀਂ, ਮੇਰੀ ਗੱਲ ਤੇ ਸੁਣੋ, ਕਿੱਧਰ ਨੂੰ ਜਾਈ ਜਾਂਦੇ ਪੁੱਤ? ਇੱਧਰ ਚਲੋ ਚਲੋ ਬੇਟਾ, ਤੁਸੀਂ ਚਲੋ ਅੱਗੇ। ਹਾਏ, ਉਹਨੂੰ ਪਤਾ ਲੱਗ ਗਿਆ ਨਹੀਂ ਜਾਣਾ। ਦੇਖੋ ਜੀ ਮੈਕਸ ਦਾ ਕੰਮ, ਮੈਕਸ ਨੂੰ ਪਤਾ ਚੱਲ ਗਿਆ ਆ। ਆਹ ਦੇਖੋ, ਚਲੋ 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 ਨਾ, ਸਭ ਪਤਾ ਲੱਗ ਗਿਆ ਉਹਨੂੰ ਕਿ ਇੱਥੇ ਗਰੂਮਿੰਗ ਹੋਣੀ ਆ। ਮਤਲਬ ਨਾ ਤੁਸੀਂ ਇੱਕ ਵਾਰੀ ਦਿਖਾ ਦਿਓ ਸਾਨੂੰ, ਬਾਕੀ ਜਿਹੜੇ ਵੀ ਇਹਦੇ ਵਾਲ ਜ਼ਿਆਦਾ ਖਰਾਬ ਨੇ ਫਿਰ ਉਹਦੇ ਹਿਸਾਬ ਦੇ ਨਾਲ ਹੀ ਤੁਸੀਂ ਕਰੋਗੇ, ਹਨਾ। ਆ ਜੀ ਮੈਕਸ ਦਾ ਸੈਲੂਨ ਆ ਤੇ ਮੈਕਸ ਨੇ ਇਹਦੇ ਵਿੱਚ ਇਹਦੇ ਵਿੱਚ ਵਾਸ਼ ਕਰਨਾ, ਇਹਨੂੰ ਸ਼ਾਵਰ ਦੇਣਗੇ ਮੈਕਸ ਨੂੰ। ਤੇ ਇਹ ਇਹਦੇ ਵਰਗੇ ਲੱਗੇ ਹੋਏ ਆ ਸਾਹਮਣੇ। ਲੁੱਕ ਦੇਖ ਲਓ ਤੁਸੀਂ ਹੁਣ ਮੈਕਸ ਦੀ ਲੁੱਕ ਦੇਖੋ ਪਹਿਲਾਂ। ਓਏ ਹੋਏ ਮੈਕਸ, ਡਰਨਾ ਨਹੀਂ ਬੇਟਾ। ਆ ਤੁਸੀਂ ਪਹਿਲਾਂ ਚੇਨ ਤੇ ਲਾ ਦਿਓ ਇਹਦੀ।
ਚੈੱਕ ਕਰਦੇ ਪਏ।
ਇਹਨਾਂ ਨੇ ਛੋਟੇ ਹੋ ਜਾਣੇ। ਠੀਕ ਹੈ।
ਬੜੇ।
ਹਾਂ, ਠੀਕ ਆ, ਬਹੁਤ ਆ, ਇੰਨੇ ਬੜੇ ਆ।
ਠੀਕ ਆ।
ਕਿਉਂਕਿ ਇਹਦੇ ਨਾ ਇੱਥੋਂ ਵੀ ਕਾਫੀ ਹੋਏ ਪਏ। ਹਾਂਜੀ ਹਾਂਜੀ।
ਬਸ ਉਹ ਗੰਢਾਂ ਜਿਹੀਆਂ ਨਿਕਲ ਜਾਣ ਸਾਰੇ।
ਹਾਂ, ਆਹ ਦੇਖੋ, ਆਹ ਦੇਖੋ ਕਿੰਨੇ ਆ, ਆਹ ਦੇਖੋ। ਤੇ ਇਹਦੇ ਹਿਸਾਬ ਨਾਲ ਹੀ ਕਰੋਗੇ। ਇਹਦੀ ਸਕਿਨ ਨਾ, ਇਹਦੀ ਸਕਿਨ ਬਹੁਤ ਜ਼ਿਆਦਾ ਦੇਖੋ ਸੌਫਟ ਰੈੱਡ ਰੈੱਡ ਦਿਖਦੀ ਪਈ ਨਾ ਨੀਚੇ, ਫਿਰ ਇਹਦੇ ਉੱਥੇ ਉਹ ਲੱਗ ਜਾਂਦੇ ਆ। ਧਿਆਨ ਨਾਲ ਭਈਆ, ਹਨਾ?
ਠੀਕ ਹੈ ਮੈਮ।
ਹਾਂ, ਚੇਨ ਉਤਾਰੋ ਬੇਟਾ, ਤੁਸੀਂ ਉਤਾਰੋ, ਖੋਲੋ। ਵੇਖਿਆ ਕਿਤੇ ਤੇ ਇੱਥੇ ਤੇ ਕਿਤੇ ਕੁਸਕਣ ਦਾ ਨਾਮ ਨਹੀਂ। ਟਿੱਕਾ ਕੀ ਕਹਿੰਦਾ ਪਹਿਲਾਂ ਉਦਣ ਪੂਜਾ ਤੇ ਟਿੱਕਾ ਲਾਇਆ ਸੀ, ਦੇਖੋ। ਹਾਈ ਬਾਬੂ, ਡਰਨਾ ਨਹੀਂ। ਇਹਨੂੰ ਨਾਲੇ ਸੈਲੂਨ 'ਚ ਲੈ ਕੇ ਆਉਂਦੇ ਆ, ਨਾਲੇ ਤੁਸੀਂ ਡਰਦੇ ਹੋ। ਮ ਲੱਗਾ ਜੇ ਜੰਪ ਕਰਨ ਲੱਗਾ। ਚਲੋ, ਓਕੇ।
ਹਾਂਜੀ, ਓਕੇ।
ਇਹ ਰੁਕ ਜਾਓ, ਰੁਕ ਜਾ। ਉਹ ਲੈ ਲਓ, ਕਰ ਲਓ ਵੇਟ ਉਹਦਾ। ਕਿੰਨਾ ਸੀਗਾ?
ਇਹ ਤਿੰਨ ਸੌ।
ਛੇ ਤਿੰਨ ਸੌ ਸੀਗਾ।
ਛੇ ਪੰਜ ਸੌ।
ਪੰਜ ਸੌ। ਚਲੋ, ਗਰੂਮਿੰਗ ਕਰਕੇ ਤੇ ਫੇਰ ਹੀ ਹੁਣ ਬਾਹਰ ਆਊਗਾ, ਹੈਨਾ? ਬਾਏ ਮਿਸ਼ੂ, ਬਾਏ। ਓਕੇ, ਇੱਥੇ ਹੀ ਆ, ਵੇਟ ਕਰਦੀ ਪਈ ਮੈਂ ਤੇਰੀ, ਠੀਕ ਹੈ? ਵੇਟ ਕਰਦੇ ਆ ਆਪਾਂ, ਠੀਕ ਹੈ? ਤੁਸੀਂ ਸੈਲੂਨ ਦੇ ਵਿੱਚੋਂ ਰੈਡੀ ਹੋ ਕੇ ਬਾਹਰ ਆਣਾ ਆ, ਠੀਕ ਹੈ? ਹਾਂਜੀ, ਮੈਂ ਨਾ ਹੁਣ ਇੱਥੇ ਵੇਟ ਕਰਦੀ ਪਈ ਆ ਕਿਉਂਕਿ ਮੈਕਸ ਨੂੰ ਅੰਦਰ ਲੈ ਗਿਆ, ਉਹਦੀ ਗਰੂਮਿੰਗ ਹੁੰਦੀ ਪਈ ਆ। ਤੇ ਇੱਥੇ ਨਾ ਇੱਦਾਂ ਸੋਫੇ ਲੱਗੇ ਹੋਏ ਆ ਵੇਟ ਕਰਨ ਵਾਸਤੇ, ਤੇ ਨਾਲੇ ਆ ਦੇਖੋ ਮੇਰੇ ਪਿੱਛੇ ਵੀ ਲੱਗੇ ਹੋਏ ਨਾ ਡੌਗੀ। ਐਵੇਂ ਲੱਗਦਾ ਪਿਆ ਜਿੱਦਾਂ ਇਹਨਾਂ ਨੇ ਮੈਨੂੰ ਫੜ ਹੀ ਲੈਣਾ ਹੁੰਦਾ, ਹਨਾ? ਦੇਖੋ ਸਾਰੇ ਲੱਗੇ ਹੋਏ ਆ। ਇੱਥੇ ਆਪਾਂ ਬੈਠ ਕੇ ਨਾ ਵੇਟ ਕਰਦੇ ਆ, ਠੀਕ ਆ? ਬਾਬੂ, ਨਹਾਈ ਨਹੀਂ ਹੋਗੀ? ਨਹੀਂ, ਅਜੇ ਸ਼ੈਂਪੂ ਕਰਨਾ ਹੈ। ਆਣਾ ਮੰਮਾ ਕੋਲ ਆਣਾ। ਡਰਦਾ ਪਿਆ, ਦੇਖੋ ਕਿੱਦਾਂ। ਬਾਕੀ ਸਾਰੀ ਹੋ ਗਈ ਨਾ ਕਟਿੰਗ?
ਹਾਂਜੀ ਮੈਮ।
ਹੁਣ ਕਿਹੜੀ ਰਹਿ ਗਈ?
ਸਿਰਫ ਫੇਸ ਔਰ ਟੇਲ ਰਹਿ ਗਿਆ ਤੇ ਪੈਰ ਬਣਾਉਣੇ ਆ ਗੋਲ।
ਅੱਛਾ, ਪੈਰ ਰਹਿ ਗਏ ਆ ਨਾ?
ਗੋਲ ਕਰਨੇ ਨਾ ਗੋਲ।
ਹਾਂ।
ਸਿਰਫ।
ਤੇ ਨੇਲਸ?
ਨੇਲਸ ਵਗੈਰਾ ਕਰਨੇ।
ਪਾਣੀ ਗਰਮ ਆ ਨਾ?
ਹਾਂਜੀ ਮੈਮ, ਦੇਖ ਲਓ।
ਹਾਂ, ਕਿਉਂਕਿ ਫਿਰ ਨਾ ਉਹਨੂੰ ਠੰਡ ਲੱਗਦੀ ਹੈ। ਹਾਂ, ਨਹੀਂ ਕੋਈ ਚੱਕਰ ਨਹੀਂ, ਕੰਬਦਾ ਬਹੁਤ ਆ ਨਾ, ਤੁਸੀਂ ਏਸੀ ਵੀ ਲਗਾ ਰੱਖਿਆ ਆ।
ਪਹਿਲਾਂ ਮੈਂ ਏਸੀ ਬੰਦ।
ਕਰ ਦਿੰਦੇ ਡਰਾਈਵਰ ਨਾਲ ਮੈਂ ਚਲੋ ਇਸ
ਹਾਂ, ਬਸ ਠੀਕ ਹੈ। ਅੱਗੇ ਵੀ ਇਹਦੇ ਮੱਥੇ ਤੇ ਲੱਗਾ ਸੰਦੂਰ, ਪੂਜਾ ਕਰਵਾਉਣ ਡਿਆ ਸੀ ਉਦਣ। ਬਾਬੂ, ਹਾਏ ਹਾਏ।
ਨਹੀਂ, ਬਾਕੀ ਹੈ ਬਹੁਤ ਜ਼ਿਆਦਾ ਸਮਝਦਾਰ ਹੈ, ਇਹਨੇ ਤੰਗ ਨਹੀਂ ਕੀਤਾ ਮਸੇ।
ਹਾਂਜੀ। ਹਾਂ ਨਾ, ਸਮਝਦਾਰ ਆ, ਬਹੁਤ ਬਹੁਤ ਵਧੀਆ ਸਮਝਦਾਰ ਆ। ਘਰੇ ਵੀ ਕਹਿਣਾ ਮੰਨ ਲੈਂਦਾ ਆ।
ਹਾਂਜੀ ਮੈਮ।
ਟਿਕਸ ਵਗੈਰਾ ਤੇ ਨਹੀਂ ਨਾ?
ਨਹੀਂ ਮੈਮ, ਟਿਕਸ ਵਗੈਰਾ ਨਹੀਂ ਹੈਗੀ।
ਹਾਂ, ਕੁਛ ਨਹੀਂ ਹੈਗੀ ਸੀ, ਉਹੀ ਥੋੜੀ ਜਿਹੀ ਪ੍ਰੋਬਲਮ ਆ।
ਬਸ ਬਾਹਰੋਂ ਹੀ ਥੋੜਾ ਜਿਹਾ ਗੰਦਾ ਸੀਗਾ, ਬਾਕੀ ਸਾਰਾ ਸਹੀ।
ਨਹੀਂ, ਹਾਂ, ਕੋਈ ਨਹੀਂ, ਵਾਲ ਤੇ ਗੰਦੇ ਸੀ ਇਹਦੇ, ਮੈਂ ਵਾਸ਼ ਨਹੀਂ ਕੀਤਾ ਸੀ ਇਹਨੂੰ, ਇਸੇ ਕਰਕੇ ਹੀ ਦੀਵਾਲੀ ਤੇ ਮੈਂ ਕਿਹਾ ਮੈਂ ਲੈ ਕੇ ਜਾਣਾ ਆ, ਫਿਰ ਬਾਰ-ਬਾਰ ਨਹੀਂ ਨਾ ਇਹਨੂੰ ਸ਼ਾਵਰ ਦੇ ਸਕਦੇ ਆਪਾਂ।
ਹਾਂਜੀ।
ਠੰਡ ਬਹੁਤ ਮਨਾਉਂਦਾ ਹੁਣੇ ਹੀ ਅਜੇ। ਓਏ, ਇਹ ਬਾਕੀ ਸਿਰਜੂ ਤੋਂ ਅਲੱਗ ਆ।
ਹਾਂਜੀ ਮੈਮ, ਬਾਕੀ ਸਿੱਜਣ ਨਾਲ ਸਾਰਿਆਂ ਨਾਲ ਸਾਰਿਆਂ ਨਾਲੋਂ ਅਲੱਗ ਆ।
ਸਹੀ ਗੱਲ ਆ ਨਾ? ਸਾਰੇ ਸਿਰਜੂ ਨਾਲੋਂ ਇਹ ਅਲੱਗ ਹੈਗਾ ਆ, ਕਿਉਂਕਿ ਇਹ ਐਕਟਿਵ ਬਹੁਤ ਜ਼ਿਆਦਾ ਆ।
ਹਾਂਜੀ। ਹਾਂਜੀ।
ਸਾਡੀ ਨਜ਼ਰ ਲੱਗ ਜਾਂਦੀ ਬਾਅਦ ਚ ਇਹਨੂੰ। ਕੋਈ ਨਾ, ਅੱਜ ਇੰਜੈਕਸ਼ਨ ਵੀ ਲੱਗ ਜਾਣੇ ਆ, ਮੈਡੀਸਿਨ ਵੀ ਮਿਲ ਜਾਣੀ ਆ ਬਾਬੂ ਨੂੰ। ਬਾਬੂ ਦੇ ਵਲੌਗਸ ਬਣਦੇ ਆ, ਹੋਰ ਕੀ। ਬਾਬੂ ਤੇ YouTube ਦੇ ਉੱਤੇ ਬਹੁਤ ਫੇਮਸ ਆ ਮੈਕਸ। ਫਰੈਂਡਸ, ਸਾਨੂੰ ਲੱਗ ਗਈ ਸੀ ਭੁੱਖ, ਹੁਣ ਅਸੀਂ ਇੱਥੇ ਲਿਆਂਦਾ। ਦੇਖੋ ਬੱਚਿਆਂ ਨੇ ਹਲਦੀਰਾਮ, ਹਲਦੀਰਾਮ ਤੋਂ ਸਾਰਾ ਹੀ ਅਸੀਂ ਨਾ ਟੇਕਵੇ ਕਰ ਲਿਆ ਸੀਗਾ। ਇੱਧਰ ਹੈਗੇ ਜੀ ਸਾਡੇ ਰਾਜਮਾ ਰਾਈਸ, ਇੱਧਰ ਹੈਗੀ ਸਾਡੀ ਪਾਓ ਭਾਜੀ ਦੇਖੋ, ਤੇ ਵੜਾ ਪਾਓ ਨਾਲ, ਤੇ ਉਹ ਦੇਖੋ ਪਿਆਜ਼ ਵੀ ਦਿੱਤੇ ਹੋਏ ਆ। ਇਹ ਰਾਜਮਾਵਾਂ ਨਾਲ ਪਿਆਜ਼ ਮਿਲੇ ਸੀਗੇ, ਆ ਪਾਓ ਭਾਜੀ ਨਾਲ ਮਿਲੇ ਆ। ਹੋਰ ਕੀ ਆ? ਹੋਰ ਵੀ ਕੁਛ? ਉਹ ਟੇਢੀ ਹੋਈ ਵਿੱਚ ਰਸਮਲਾਈ। ਓਕੇ। ਤੇ ਮਤਲਬ ਹਲਦੀਰਾਮ ਦਾ ਜਿਹੜਾ ਨਾ ਬਹੁਤ ਹੀ ਵਧੀਆ ਲੱਗਦਾ ਖਾਣਾ, ਟੇਸਟੀ ਹੁੰਦਾ। ਅਸੀਂ ਵੈਸੇ ਤਾਂ ਉੱਥੇ ਜਾ ਕੇ ਹੀ ਖਾਂਦੇ ਹੁੰਦੇ ਆ, ਅੱਜ ਆਪਾਂ ਟੇਕ ਵੇ ਕਰ ਲਿਆ ਕਿਉਂਕਿ ਮੈਕਸ ਇੱਥੇ ਆ। ਮੈਕਸ ਦੀ ਹੋ ਰਹੀ ਅੰਦਰ ਗਰੂਮਿੰਗ ਤੇ ਸਾਨੂੰ ਭੁੱਖ ਲੱਗੀ ਸੀ, ਤਾਂ ਕਰਕੇ ਅਸੀਂ ਇੱਥੇ ਹੀ ਲੈ ਕੇ ਆਏ ਆ ਤੇ ਖਾ ਰਹੇ ਆ। ਟੇਬਲ, ਸੋਫੇ ਵਗੈਰਾ ਲੱਗੇ ਹੋਏ ਆ। ਦੇਖੋ ਉਧਰ ਚਾਹ ਵਗੈਰਾ ਵੀ ਲੱਗੀ ਹੋਈ ਆ, ਤੁਸੀਂ ਚਾਹ ਵੀ ਪੀ ਸਕਦੇ ਹੋ। ਜਿਹੜਾ ਡੌਗਸ ਦੀਆਂ ਲੱਗੀਆਂ ਹੋਈਆਂ ਪਿਕਸ ਪਿੱਛੇ ਤੱਕ, ਤੇ ਇਹ ਸਾਰੇ ਸੋਫੇ ਲੱਗੇ ਹੋਏ ਆ, ਤੁਸੀਂ ਇੱਥੇ ਬੈਠ ਕੇ ਜਿੱਦਾਂ ਮਰਜ਼ੀ ਖਾਓ। ਟੇਬਲ ਆ, ਇੱਧਰ ਪਾਣੀ ਆ, ਉਧਰ ਚਾਹ ਆ, ਤੁਹਾਨੂੰ ਦੱਸਦਾ ਵਾ ਨਾ। ਸੋ ਬਹੁਤ ਟੇਸਟੀ ਆ। ਓਕੇ, ਚਲੋ ਖਾ ਕੇ ਮਿਲਦੇ ਆ। ਵਿੱਚੋਂ ਉਹ ਸੋਹਣੇ ਹੋ ਗਏ ਬੱਬੂ। ਇਹ ਕਿੰਨਾ ਵਾਈਟ ਵਾਈਟ ਨਿਕਲਿਆ ਈ। ਗੰਦਾ ਵੀ ਬਹੁਤ ਹੋ ਗਿਆ ਸੀ ਪੁੱਤ ਤੂੰ, ਹੈਨਾ? ਹੁਣ ਤੇ ਠੀਕ ਹੋ ਗਿਆ। ਕੱਟਨੇ ਆ ਨਾ ਅਜੇ ਫੇਸ ਤੋਂ? ਹਾਂ, ਅਜੇ ਤੇ ਕਟਿੰਗ ਹੋਣੀ ਫੇਸ ਦੀ ਅਜੇ ਤੇ ਬਸ ਪੈਰ ਹੀ ਬਣਦੇ ਪਏ ਆ ਸੋਹਣੇ ਸੋਹਣੇ, ਕਿਊਟ ਕਿਊਟ।
ਵਾਓ, ਕਿੰਨੀ ਸ਼ੇਪ ਦੇਣ ਦੇ ਉਹਦੇ ਪੈਰਾਂ ਨੂੰ, ਘੈਂਟ ਜੀ। ਬਸ ਇਹਦੇ ਪੈਰ ਐਵੇਂ ਹੀ ਹੁੰਦੇ ਆ ਜੀ। ਇਹ ਜਿੱਦਾਂ ਦਾ ਉਹ ਕਰ ਦਿੱਤਾ, ਹੁਣ ਇਦਾਂ ਦੇ ਆ ਵੀ ਕਰਦੇ ਆ। ਅੱਛਾ, ਰੈਡੀ ਹੋ ਗਏ ਪੁੱਤੋ, ਰੈਡੀ। ਓਹੋ, ऐ सुंदर से आप बना के ना, सुंदर सा क्यूट सा, बस फिर देना हमें, ठीक है ना? ਕਿੰਨੇ ਵਧੀਆ ਕਟਿੰਗ ਹੋ ਰਹੀ ਹੈ, ਇੱਕ ਵੀ ਵਾਲ ਉੱਪਰ ਨੀਚੇ ਨਹੀਂ ਹੋ ਰਿਹਾ ਇਹਦਾ। ਕਿੱਥੇ ਜਾਣਾ ਮੈਕਸ ਨੇ ਕਟਿੰਗ ਕਰਾ ਕੇ ਇੰਨੀ ਸੋਹਣੀ? ਓਏ ਮੈਕਸ, ਬੋਲਦੇ ਨਹੀਂ ਬਾਬੂ। ਨੀਵੀਂ ਕਿੱਦਾਂ ਪਾਈ, ਬਹੁਤ ਭਲਾ ਮਾਨਸ ਹੁੰਦਾ ਈ। ਵਾਓ ਮੈਕਸ, ਬੱਬੂ, ਓਏ ਆਉਂਦੇ ਨੇ ਪਹਿਲਾਂ ਸ਼ੂਸ਼ੂ ਕਰਨਾ ਹੁੰਦਾ। ਚਲੋ ਜੀ,
ਕੋਈ ਗੱਲ ਨਹੀਂ,
ਜ਼ਿਆਦਾ ਹੀ ਨਹੀਂ ਕਰ ਦਿੱਤਾ।
ਉਹ ਨਾ ਥੋੜਾ ਜਿਹਾ।
ਕਿੱਥੋਂ ਆਏ ਮੈਕਸ, ਕਿੱਥੋਂ ਆਏ ਬੱਬੂ? ਓਏ ਓਏ, ਉੱਪਰ ਨਹੀਂ ਜਾਣਾ, ਨੋ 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 ਨੋ। ਚਲੋ ਹੁਣ ਫੜੋ ਉਹਨੂੰ ਬੇਟਾ, ਇੰਜੈਕਸ਼ਨ ਲਗਵਾਈਏ। ਚਲੋ ਬਸ ਇਹ ਕੰਮ ਆਉਂਦਾ ਹੀ ਕਰਨਾ। ਨੋ, ਉੱਪਰ ਨਹੀਂ।
ਫੇਸ ਫੜ ਲੈਂਦਾ ਨਾ ਫਿਰ।
ਹੂੰ, ਫੇਸ ਫੜ ਕੇ ਰੱਖੋ ਨਾ, ਇਹ ਇੰਜੈਕਸ਼ਨ ਤਾਂ ਹੀ ਲਗਾਣਗੇ। ਇੱਕੋ ਸਾਈਡ ਹੀ। ਉਹ ਤੇਰੀ ਦੀ ਸਕੈਚ ਦੂਸਰੀ ਏਦਾਂ। ਹਾਂ ਚਲੋ, ਇੰਜੈਕਸ਼ਨ ਲੱਗ ਗਏ ਵੀ ਸਕਿਨ ਦੇ ਇਹਨੂੰ, ਤਿੰਨ ਲੱਗੇ ਆ। ਬੱਬੂ ਫੜ ਕੇ ਲਗਵਾਈ। ਫਲੈਗ ਦੇਖੋ ਕਿੰਨਾ ਸੋਹਣਾ ਆ, ਹਨਾ? ਬਸ ਇੱਧਰ ਦੀ ਨਹੀਂ ਨਜ਼ਰ ਆਇਆ, ਆ ਹੀ ਗਿਆ। ਚਲੋ ਜੀ, ਮੈਕਸ ਦੀ ਜੀ ਗਰੂਮਿੰਗ ਹੋ ਗਈ ਹੋਈ ਆ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਘਰ ਨੂੰ ਵਾਪਸ। ਮੈਕਸ ਇੱਧਰ ਦੇਖੋ, ਉੱਪਰ ਇੱਧਰ ਆ ਕੀ ਹੈ, ਦੇਖੋ ਉੱਪਰ ਦੇਖੋ, ਸੋਹਣਾ ਹੋ ਗਿਆ ਵੀ, ਸੋਹਣੇ ਹੋ ਗਿਆ ਮੇਰਾ ਬਾਬੂ ਨਾ। ਓਏ ਹੋਏ, ਕਿੰਨਾ ਵਾਈਟ ਵਾਈਟ ਨਿਕਲਿਆ ਹੁਣ ਨਹਾਈ ਧੋਈ ਕਰਕੇ, ਹਨਾ? ਹੁਣ ਦੀਵਾਲੀ ਬਣੂਗੀ। ਦੀਵਾਲੀ ਤੇ ਤੇ ਕਿਹਾ ਮੈਨੂੰ ਨਵਾਇਆ ਹੀ ਨਹੀਂ ਤੁਸੀਂ, ਹਨਾ ਪੁੱਤ? ਚਲੋ ਹਾਂ ਠੀਕ ਆ ਫਰੈਂਡਸ, ਤੁਸੀਂ ਸਾਰਾ ਵਲੌਗ ਦੇਖਿਓ ਜਰੂਰ, ਕਮੈਂਟ ਵੀ ਜਰੂਰ ਕਰਿਆ ਕਰੋ। ਮੈਂ ਹਰ ਵਲੌਗ 'ਚ ਕਹਿੰਦੀ ਆ ਕਿ ਕਮੈਂਟ ਕਰਿਆ ਕਰੋ, ਬਟ ਤੁਸੀਂ ਨਹੀਂ ਕਰਦੇ, ਕਿਉਂਕਿ ਜੋ ਵੀ ਕਮੀ ਪੇਸ਼ੀ ਹੁੰਦੀ ਹੈ ਤੁਸੀਂ ਮੈਨੂੰ ਦੱਸ ਸਕਦੇ ਹੋ, ਆਪਾਂ ਅੱਗੇ ਬੈਟਰ ਕਰਨ ਦਾ ਹੋਰ ਕੋਸ਼ਿਸ਼ ਕਰਾਂਗੇ। ਤੇ ਸੋ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਚੰਗਾ ਜੀ, ਓਕੇ ਬਾਏ।